ਲਓ ਵੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਤੁਹਾਡਾ ਇੱਕ ਨਵੇਂ ਵਲੌਗ 'ਚ। ਤੇ ਜਿੱਦਾਂ ਕਿ ਤੁਹਾਨੂੰ ਪਤਾ ਕਿ ਅੱਜ ਆਪਣੇ ਮੇਲੇ ਦਾ ਦੂਜਾ ਦਿਨ ਆ ਤੇ ਆਪਾਂ ਇਹ ਗੁਰਦੁਆਰੇ ਆ ਤੇ ਹੁਣ ਆਪਾਂ ਚੱਲੇ ਆ ਘਰੇ। ਤੇ ਲੰਗਰ ਦੀ ਸਫਾਈ ਕਰਕੇ ਹੁਣ ਆਪਾਂ ਘਰੇ ਚੱਲੇ ਨਹਾਉਣ ਧੋਣ, ਨਹਾ ਧੋ ਕੇ ਤੇ ਫਿਰ ਆਉਂਦੇ, ਫਿਰ ਮਿਲਦੇ ਤੁਹਾਨੂੰ। ਲਓ ਵੀ ਮਿੱਤਰੋ, ਆ ਗਿਆ ਆਪਾਂ ਤਿਆਰ ਹੋ ਗਏ ਗੁਰਦੁਆਰਾ ਸਾਹਿਬ। ਗੋਰੇ ਹੋਣੀ ਟੇਕਣ ਮੱਥਾ ਤੇ ਟੇਕਦੇ ਮੱਥਾ ਤੇ ਵਿਖਾਉਂਦੇ ਤੁਹਾਨੂੰ ਦਰਬਾਰ। ਲਓ ਜੀ, ਕਰੋ ਦਰਸ਼ਨ ਦਰਬਾਰ ਦੇ। ਓ ਵਾਹਿਗੁਰੂ। ਲਓ ਮਿੱਤਰੋ, ਸੇਵਾਦਾਰਾਂ ਨੂੰ ਪਿਆਉਣ ਲੱਗੇ ਕੇਲਿਆਂ ਦਾ ਜੂਸ ਆ ਵੀ ਸੇਵਾ ਕਰਨ ਡਿਆ ਨਾਲ। ਸੇਵਾ ਕਰਾਉਂਦੇ ਆ ਵੀ ਸੇਵਾਦਾਰਾਂ ਨੂੰ ਤੇ ਲੰਗਰ 'ਚ ਖੜਦੇ ਜੂਸ ਪਿਆਉਂਦੇ ਕੇਲਿਆਂ ਦਾ। ਸੇਵਾ ਕਰਨ ਡਏ ਆ। ਲਓ ਮਿੱਤਰੋ, ਆਪਾਂ ਕਰ ਰਹੇ ਸੇਵਾ। ਸੰਗਤ ਵਾਹਵਾ ਆ ਗਈ, ਰੋਕ ਰੋਕ ਕੇ ਲੰਘਾਉਣੀ ਪੈਣ ਡਈ ਆ। ਚੱਲਦੇ ਚਲੋ ਵਾਹਿਗੁਰੂ ਜੀ, ਬਰਤਨ ਲੈ ਕੇ ਚੱਲਦੇ ਚਲੋ ਜੀ।
ਸਿੱਧੇ ਤੁਰੇ ਜਾਓ ਵਾਹਿਗੁਰੂ, ਬਰਤਨ ਲੈ ਕੇ।
ਲਓ ਵੀ ਮਿੱਤਰੋ, 4 ਵੱਜ ਗਏ ਤੇ ਆਪਾਂ ਆ ਪੰਘੂੜਿਆਂ ਨੂੰ। ਪ੍ਰਾਹੁਣੇ ਆਏ ਤੇ ਕਹਿੰਦੇ ਜੀ ਜਾਣਾ ਪੰਘੂੜਿਆਂ ਦੇ ਝੂਟੇ ਲੈਣ, ਤਾਂ ਮੈਂ ਕਿਹਾ ਚਲੋ ਫਿਰ। ਝੂਟੇ ਝਾੜੇ ਲੈ ਕੇ ਫੇਰ ਜਾਣੇ ਸੇਵਾ ਕਰਨ। ਲੈਣੇ ਝੂਟੇ ਫਿਰ? ਝੂਟੇ ਲੈਣੇ ਝੂਟੇ? ਝੂਟੇ? 70 ਰੁਪਏ ਟਿਕਟ, ਰਾਤੀ 350 ਲਾਇਆ ਕਰੀ। ਵੇਖੀਂ, ਵੇਖੀਂ। ਆਹੋ ਬੰਦਾ ਜੋ ਇਹੋ ਹੀ। ਓਏ, ਚੱਲੋ ਸੇਵਕਾ, ਇੱਥੇ ਕੰਮ ਖਤਰੇ ਵਾਲਾ ਈ। ਲਓ ਜੀ, ਆ ਗਿਆ ਆਪਾਂ ਦੀਵਾਨ ਹਾਲ 'ਚ ਹਾਜ਼ਰੀ ਭਰਨ।
ਉਹਨਾਂ ਵੱਲੋਂ ਸਨਮਾਨ ਹਾਜ਼ਰ ਹੈ।
ਤੇ ਕਰੋ ਚੈੱਕ ਸੰਗਤ।
ਕਵੀਸ਼ਰ ਗਿਆਨੀ ਲਾਲ ਸਿੰਘ ਵਲਟੋਹਾ ਸਾਹਿਬ, ਉਹਨਾਂ ਦੇ ਸੁਪੁੱਤਰਾਂ ਵੱਲੋਂ ਉਹਨਾਂ ਦੇ ਨਾਂ ਤੋਂ ਬੇਅੰਤ ਮਾਇਆ ਭੇਜੀ ਗਈ ਹੈ। ਸਾਡੇ ਆਪਣੇ ਨੇ, ਚੜ੍ਹਦੀ ਕਲਾ ਦੀ ਅਰਦਾਸ ਕਰੋ।
ਲਓ ਵੀ ਮਿੱਤਰੋ, 5:30 ਵੱਜ ਚੁੱਕੇ ਆ। ਸੰਗਤ ਅਜੇ ਵੀ ਬਹੁਤ ਜ਼ਿਆਦੀ ਆ। ਆਪਣੇ ਲੰਗਰ ਤੇ ਵੀ ਕਰਨਾ ਵਾ ਸੇਵਾ, ਲੰਗਰ ਤੇ ਸੇਵਾ ਕਰਨਾ। ਸਾਡਾ ਬੰਦਾ ਗਵਾਚ ਗਿਆ। ਓਏ, ਸਾਰੇ ਕਿਤੇ ਵੇਖਦਾ, ਲੱਭ ਨਹੀਂ ਰਿਹਾ।
ਸ਼ਾਇਦ ਬਾਹਰ ਹੋਵੇ।
ਚੱਲ ਵੇਹਨੇ ਜਾ ਕੇ।
ਬਾਹਰ ਹੋ ਸਕਦਾ।
ਚੱਲ ਵੇਹਨੇ। ਲਓ ਵੀ ਮਿੱਤਰੋ, ਸ਼ਾਮਾਂ ਦਾ ਟਾਈਮ ਹੋ ਚੁੱਕਿਆ ਤੇ ਪੰਘੂੜਿਆਂ ਵੱਲ ਰੌਣਕਾਂ ਆ। ਵਾਹ ਜੀ ਵਾਹ, ਨਜ਼ਾਰੇ ਬੱਝੇ ਪਏ ਆ ਤੇ ਕਿਉਂ ਗਗਨ ਸਿਆਂ? ਚਲੋ ਚੱਲੀਏ। ਸਾਡਾ ਬੰਦਾ ਗਵਾਚ ਗਿਆ ਤੇ ਬੰਦਾ ਲੱਭਦੇ ਫਿਰਦੇ।
ਅਸੀਂ ਤਾਂ ਬੰਦਾ ਲੱਭਦੇ ਫਿਰਦੇ ਆਂ ਆਪਦਾ। ਓਏ ਵੇਖੀਏ ਜੇ ਲੱਭਦਾ ਲੱਭਦਾ ਨਾ ਇਹ ਤੇ ਨਾ ਸਹੀ ਫਿਰ। ਆਹਾ, ਕੀ ਨਜ਼ਾਰਾ ਹੈ ਓਏ, ਆਪਾਂ ਵੀ ਚੜ੍ਹਨਾ ਹੈ। ਤੀਜੀ ਚੌਥੀ ਵਾਰ ਚੜ੍ਹਨ ਲੱਗੇ ਆ। ਜਾਵਾਂਗੇ ਜ਼ਰੂਰ। ਹੋਰ ਵੀਰ ਜੀ ਨਜ਼ਾਰੇ ਆ? ਆ ਸਾਜਨ ਹੋਣੀ ਇੱਥੇ ਚੜ੍ਹੇ ਆ।
ਤੁਸੀਂ ਕਿੱਥੇ ਚੜ੍ਹਦੇ?
ਅਸੀਂ ਆਓ ਤੇ ਸਾਡੀ ਪਕੌੜਾ ਟੀਮ ਆਉਂਦੀ ਹੀ ਆ। ਅਸੀਂ 15-20 ਜਣੇ ਇਕੱਠੇ ਚੜ੍ਹਨਾ ਹਰ ਵਾਰੀ। 16 ਜਣਿਆਂ ਨੇ ਚੜ੍ਹਦੇ।
ਲਾ ਵੱਜਦੀ ਨਹੀਂ ਹੁੰਦਾ, ਮੁੜ ਕੇ ਜੀਨ ਕੁਛ ਹੋ ਜਾਂਦਾ।
ਆ ਨਿਆਣੀ ਦਾ ਮੂੰਹ ਲਾਲ ਹੋ ਗਿਆ ਵਿਚਾਰੀ ਦਾ, ਉਹ ਹਾਏ।
ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲੇ ਮਨਾਉਂਦੀਆਂ ਹੋਈਆਂ ਸਭਾ ਸੰਗਤਾਂ ਨੇ ਅੱਜ ਦੂਸਰੇ ਦਿਨ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਦੀਵਾਨ ਹਾਲ ਵਿੱਚ ਦੀਵਾਨ ਸਜਾਏ ਸਨ, ਜਿਨ੍ਹਾਂ ਵਿੱਚ ਆਪ ਜੀ ਦੀ ਕਿਰਪਾ ਦਾ ਸਦਕਾ ਗੁਰੂ ਕੀ ਬਾਣੀ ਦਾ ਕੀਰਤਨ ਹੋਇਆ ਹੈ, ਕਥਾ ਵਿਚਾਰਾਂ ਹੋਈਆਂ ਹਨ।
ਲਓ ਮਿੱਤਰੋ, 6:30 ਵੱਜ ਚੁੱਕੇ ਆ ਤੇ ਤੁਸੀਂ ਸ਼ਾਮਾਂ ਦਾ ਵਿਊ ਚੈੱਕ ਕਰ ਸਕਦੇ ਹੋ, ਸੰਗਤ ਚੈੱਕ ਕਰੋ। ਤੇ ਆਪਾਂ ਆਏ ਵੀਰ ਰਾਣੇ ਹੋਣੀ ਆਏ ਸਾਰੇ ਝੂਟੇ ਲੈਣ। ਆਪਣੇ ਪਕੌੜੇ ਵਾਲੇ ਵੀ, ਜਿਹਨੇ ਲੰਗਰ ਵਾਲੇ, ਆਪਣੇ ਸਾਰੇ ਸੇਵਾ ਵਾਲੇ ਵੀਰ ਆਏ ਆ, ਝੂਟੇ ਲੈਣੇ ਆ। ਆਹ ਕਿਹਨੂੰ ਜਾਂਦੀ ਟ੍ਰੇਨ? ਤੇ ਉਹ ਜਿਹੜੀ ਅੰਮ੍ਰਿਤਸਰ ਜਾਂਦੀ ਆ, ਅੰਮ੍ਰਿਤਸਰ ਜਾਂਦੀ ਆ, ਅੰਮ੍ਰਿਤਸਰ।
ਲੋਕ ਆ ਜਾਣਾ ਜੀ ਸ਼ਾਮ ਨੂੰ 5 ਵਜੇ।
ਤੜਕੇ ਤੜਕੇ। ਲਓ ਵੀ ਮਿੱਤਰੋ, ਆਪਾਂ ਚਾਚੇ ਨੂੰ ਫੜਾ ਕੇ ਰੋਟੀ ਤੇ ਆਪਾਂ ਗਏ ਆ ਫੇਰ ਗੁਰਦੁਆਰੇ। ਤੇ ਸੰਗਤ ਤੁਰੀ ਆਉਂਦੀ ਆ ਤੇ ਆਪਾਂ ਜਾਂਦੇ। ਟਾਈਮ ਕਿੰਨਾ ਹੋ ਗਿਆ? ਟਾਈਮ ਹੋ ਗਿਆ 7, 8:57, ਯਾਨੀ 9 ਵੱਜ ਗਏ ਆ। ਗੁਰਦੁਆਰਾ ਖਾਈਏ ਆ ਤੇ ਬਾਬਿਆਂ ਦੀ ਅਸਤਬਾਜੀ ਚਲਾਉਣੀ ਆ ਤੇ ਜਾ ਕੇ ਅਸਤਬਾਜੀ ਵੇਖਦੇ ਆ। ਗੁਰਦੁਆਰਾ ਦਾ ਮਹੀਨਾ ਹੋ ਗਿਆ ਆਪਾਂ ਉਡੀਕਦੇ ਨੂੰ ਮੇਲਾ, ਅੱਜ ਮੇਲਾ ਲੰਘ ਗਿਆ ਨਾ, ਕੱਲ੍ਹ ਤੋਂ ਆਪਾਂ ਸਫਾਈ ਸ਼ੁਰੂ ਕਰ ਦੇਣੀ। ਤਾਂ ਆਪਾਂ ਤੁਹਾਨੂੰ ਗੁਰਦੁਆਰੇ ਜਾ ਕੇ ਮਿਲਦੇ ਆ। ਲਓ ਵੀ।
ਆਪਾਂ ਰਾਣੇ ਵੀਰ ਨੂੰ ਛੱਡਣ ਗਏ ਤੇ ਹੋ ਗਏ ਲੇਟ ਤੇ ਬਾਬਿਆਂ ਸਫਾਈ ਸ਼ੁਰੂ ਕਰਤੀ ਆ। ਤੇ ਤੁਹਾਨੂੰ ਮੌਕੇ ਤੇ ਆ ਗਏ ਤੇ ਆਪਾਂ ਵੀਡੀਓ ਬਣਾਉਂਦੇ ਜਾ ਕੇ ਕਰੀ ਉੱਥੇ। ਤੁਹਾਨੂੰ ਆਤਿਸ਼ਬਾਜ਼ੀ ਵਿਖਾਉਂਦੇ ਆ, ਤੁਹਾਨੂੰ ਦੱਸ ਦਈਏ ਕਿ ਆਪਾਂ ਲੇਟ ਹੋ ਗਏ ਆ ਤੇ ਇਸ ਕਰਕੇ ਥੋੜਾ ਜਿਹਾ ਫਰਕ ਪੈ ਗਿਆ। ਚੱਲ ਉੱਥੇ ਜਾ ਕੇ ਤੁਹਾਨੂੰ ਲਓ ਵੀ ਮਿੱਤਰੋ, ਆ ਗਿਆ ਆਪਾਂ ਗੁਰਦੁਆਰਾ ਸਾਹਿਬ। ਆਤਿਸ਼ਬਾਜ਼ੀ ਚੱਲ ਰਹੀ ਆ ਪ੍ਰਕਾਸ਼ ਪੁਰਬ ਤੇ। ਖੁਸ਼ੀਆਂ ਮਨਾਈਆਂ ਜਾ ਰਹੀਆਂ ਪੂਰੀਆਂ। ਦੇਖੋ, ਆਵਾਜ਼ ਵੀ ਆਉਂਦੀ ਇੱਥੇ।
ਹੈਲੋ, ਹੈਲੋ ਜੀ।
ਸੰਗਤ ਵੀ ਬਹੁਤ ਜ਼ਿਆਦੀ ਅਜੇ ਵੀ। ਟਾਈਮ ਆ ਗਿਆ। ਲਓ ਵੀ ਮਿੱਤਰੋ, ਆਪਾਂ ਆ ਗਏ ਪ੍ਰਸ਼ਾਦਾ ਛਕਣ ਤੇ ਗਗਨ ਹੋਣੀ ਬੈਠੇ ਆ ਉਹ ਪਰਾਂ, ਤੇ ਆਪਾਂ ਇੱਥੇ ਬੈਠੇ ਪ੍ਰਸ਼ਾਦਾ ਛਕਣ। ਸੇਵੀਆਂ ਬਣਾਈਆਂ ਬਾਬੇ ਨੇ, ਦਾਲ ਆ ਤੇ ਸਬਜ਼ੀਆਂ ਬਣਾਈਆਂ ਦੋ ਹੋਰ, ਨਾਲ ਜਲੇਬ ਤੇ ਨਾਲ ਚੌਲ। ਬਾਬੇ ਨੇ ਪੂਰੀ ਗੱਲਬਾਤ ਬਣਾਈ ਵੀ ਪ੍ਰਸ਼ਾਦੇ ਦੀ। ਤੇ ਪ੍ਰਸ਼ਾਦਾ ਪਾਣੀ ਛਕ ਕੇ ਤਾਂ ਆਪਾਂ ਜਾਂਦੇ ਬਾਹਰ ਘੁੰਮਣ ਫਿਰਨ, ਘੁੰਮ ਫਿਰ ਕੇ ਤਾਂ ਆਪਾਂ ਜਾਣਾ 10:30, 11 ਵਜੇ ਘਰੇ। ਲਓ ਵੀ ਮਿੱਤਰੋ, ਆ ਗਏ ਆਪਾਂ ਘਰੇ। ਟਾਈਮ ਹੋ ਗਿਆ 11:30 ਦਾ।
ਬੰਦ ਕਰ।
ਗਗਨ ਤੇ ਸਬਲ ਆਪਾਂ ਨੂੰ ਛੱਡ ਗਏ ਆ। ਉਹ ਆਪਣਾ ਘਰ। ਚੰਗਾ, ਓਕੇ ਵੀਰ ਜੀ, ਟਾਟਾ, ਬਾਏ ਬਾਏ। ਆਪਣੇ ਵਲੌਗ ਦੀ ਹੁੰਦੀ ਇੱਥੇ ਸਮਾਪਤੀ, ਤਾਂ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ 'ਚ।